ਯਾਰ, ਸਾਡੀ ਖੜੀ ਗੱਡੀ ਦੇ ਵਿੱਚ ਗੱਡੀ ਸਾਡੀ ਗੱਡੀ ਵੀਆਈਪੀ ਖੜੀ ਆ ਉੱਥੇ ਡਿਊਟੀ ਲਈ।
ਸਭ ਦੀ ਵੀਡੀਓ ਬਣਦੀ ਵੀ, ਬਣਾਓ ਵੀਡੀਓ।
ਇੱਕ ਬੰਦਾ ਆਇਆ ਵਾਲਾ, ਇਹਨੇ ਗੱਡੀ 'ਚ ਗੱਡੀ ਮਾਰਤੀ। ਅਸੀਂ ਆਏ ਹਾਂ, ਅਸੀਂ ਕਿਹਾ ਚਲੋ, ਮੈਡਮ ਨੂੰ ਕਿਹਾ ਵੀ ਇਹ ਗੱਡੀ ਅਸੀਂ ਥਾਣੇ ਲੈ ਜਾਓ ਸਵੇਰੇ ਗੱਲ। ਕਹਿੰਦੀ ਤੁਹਾਨੂੰ ਅਰੈਸਟ ਕਰਨਾ ਮੈਂ, ਗੱਡੀ ਦੇ ਡਰਾਈਵਰ ਦਾ ਲਾਇਸੈਂਸ ਦਿਓ। ਅਸੀਂ ਆਪਣੇ ਡਰਾਈਵਰ ਦਾ ਲਾਇਸੈਂਸ ਕਿਉਂ ਦਈਏ? ਦੱਸੋ ਵਜ੍ਹਾ? ਗੱਡੀ ਸਾਡੀ ਵੀ
ਸਭ ਕੁਝ ਔਨ ਰਿਕਾਰਡ ਹੈ ਪ੍ਰਧਾਨ ਜੀ ਦੀ ਗੱਡੀ, ਇੱਕ ਇੱਕ ਗੱਲ ਰਿਕਾਰਡ ਕਰ ਲਓ, ਸਭ ਕੁਝ ਔਨ ਰਿਕਾਰਡ ਹੈ। ਵੀਡੀਓ ਮੇਰੀ ਬਣ ਰਹੀ ਹੈ, ਮੈਂ ਕੀ ਕਿਹਾ ਸਭ ਕੁਝ ਵੀਡੀਓ 'ਚ, ਜੋ ਪ੍ਰਧਾਨ ਜੀ ਨੇ ਮੈਨੂੰ ਕਿਹਾ ਉਹ ਵੀ ਸਭ ਕੁਝ ਵੀਡੀਓ ਦੇ ਵਿੱਚ ਹੈ।
ਮੈਡਮ, ਇਹ ਗੱਡੀ ਕਿਹਦੀ ਹੈ?
ਸਭ ਕੁਝ। ਕਿਸ ਗੱਲ ਲਈ ਅਰੈਸਟ ਕਰੀਏ?
ਤੁਸੀਂ ਕਿਹਾ ਮੈਂ ਅਰੈਸਟ
ਕਿਸ ਗੱਲ ਲਈ? ਵੀਡੀਓ ਦੇ ਵਿੱਚ ਹੈਗਾ ਜੋ ਸਭ ਕੁਝ ਹੈਗਾ, ਵੀਡੀਓ ਬਣ ਰਹੀ ਹੈ, ਵੀਡੀਓ ਬਣ ਰਹੀ ਹੈ, ਸਭ ਕੁਝ ਔਨ ਰਿਕਾਰਡ ਹੈ ਜੀ, ਸਭ ਕੁਝ ਔਨ ਰਿਕਾਰਡ ਹੈ।
ਤੂੰ ਸਾਡੀ ਧੀ ਆ, ਗੱਲ ਤਾਂ ਸੁਣ, ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ ਤੁਸੀਂ ਤੇਰੀ ਭੈਣ ਕਹੋਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਇਦਾਂ ਹੀ ਗੱਲ ਕਰਦੇ ਹੋ? ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ।
ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ। ਤੁਸੀਂ ਕਹੋ ਮੈਂ ਨਹੀਂ ਕਿਹਾ।
ਮੈਂ
ਸਰ, ਚਲੋ ਛੱਡੋ, ਕਲੋਜ਼ ਕਰੋ ਨਾ ਇਸ ਮੈਟਰ ਨੂੰ, ਆਪਾਂ ਉਹ ਪੈ ਰਹੇ ਤੁਹਾਡਾ ਪੈ ਗਈ ਗੱਲ।
ਬਾਕੀ ਤੁਹਾਡੀ ਗੱਲ
ਗੱਲ ਹੋ ਗਈ।
ਬਾਕੀ ਪ੍ਰਧਾਨ ਜੀ
ਆ ਆਪਣੀ ਮੇਰਾ ਬ੍ਰਦਰ ਆ।
ਮੈਂ ਰਜਿੰਦਰ ਕੁਮਾਰ ਸੋਤਾ।
ਗੱਲ ਕੀ ਹੋਈ?
ਗੱਲ ਸਾਡੀ ਗੱਡੀ ਸ਼ੋਭਾ ਯਾਤਰਾ ਕਰਕੇ ਇੱਕ ਸਾਈਡ ਤੇ ਵੀਆਈਪੀ ਲਾਈ ਲੋਕਾਂ ਦੀ ਸੁਰੱਖਿਆ ਲਈ।
ਠੀਕ ਹੈ।
ਇਹ ਅਮੀਰ ਜ਼ਿਆਦਾ ਆਇਆ, ਇਹਨੇ ਸਾਡੀ ਗੱਡੀ ਭੰਨ ਦਿੱਤੀ। ਅਸੀਂ ਆਏ, ਅਸੀਂ ਮੈਡਮ ਨੂੰ ਕਿਹਾ ਵੀ ਸਾਡੀ ਗੱਡੀ ਭੰਨੀ ਆ, ਜਿੱਦਾਂ ਵੀ ਕਹੋਗੇ ਇਹਨੂੰ ਥਾਣੇ ਲੈ ਜਾਓ। ਕਹਿੰਦੀ ਤੁਹਾਡੀ ਗੱਡੀ ਵੀ ਨਾਲ ਥਾਣੇ ਲੱਗ ਜਾਣੀ। ਅਸੀਂ ਵੀਆਈਪੀ ਗੱਡੀ ਪੱਟ ਕੇ ਥਾਣੇ ਲੈ ਜੀ। ਇੱਕ ਅਸੀਂ ਲੋਕਾਂ ਦੀ ਸੁਰੱਖਿਆ ਲਈ ਖੜੇ ਹਾਂ, ਠੀਕ ਹੈ। ਇੱਕ ਸਾਡੀ ਗੱਡੀ ਪੱਟ ਕੇ ਮੇਰੇ ਡਰਾਈਵਰ ਦਾ ਲਾਇਸੈਂਸ ਮੰਗਣ ਡਈ ਹੈ। ਉਹ ਬੰਦਾ ਸ਼ਰਾਬੀ, ਇਹਦਾ ਕੀ ਗੱਲ, ਮੈਂ ਸ਼ਰਾਬੀ। ਮੈਨੂੰ ਕਹਿੰਦੀ ਤੂੰ ਸ਼ਰਾਬ ਪੀਤੀ। ਮੈਂ ਵੀ ਮੈਡੀਕਲ ਕਰਾ ਲੈਣਾ, ਇਹ ਵੀ ਆਪਣੇ ਸਟਾਫ ਦਾ ਮੈਡੀਕਲ ਕਰਾ ਲਿਆ। ਮੈਨੂੰ ਕਹਿੰਦੀ ਮੈਂ ਅਰੈਸਟ ਕਰਨਾ ਤੁਹਾਨੂੰ।
ਜਿਹੜੀ ਗੱਡੀ ਨੇ ਤੁਹਾਨੂੰ ਹਿੱਟ ਕੀਤਾ, ਉਹ ਗੱਡੀ ਕਿਹਦੀ ਹੈ?
ਆਹ ਖੜੀ ਇੱਕ ਗੱਡੀ ਹੈ। ਮੈਡਮ ਨਾਲ ਹੀ ਘਬਰਾ ਗਈ, ਮੈਨੂੰ ਦਬਕੇ ਮਾਰਨ ਲੱਗ ਪਈ, ਮੈਂ ਤੁਹਾਨੂੰ ਅਰੈਸਟ ਕਰਕੇ ਥਾਣੇ ਲੈ ਜਾਣਾ, ਇਹ ਗੱਡੀ ਜਾਣ ਦਿਓ। ਮੈਂ ਕਿਉਂ ਜਾਣ ਦੇਵਾਂ? ਮੈਂ ਸਵੇਰੇ ਫੈਸਲਾ ਕਰਾਉਂਗੀ, ਹੁਣ ਤੁਸੀਂ ਜਾਓ ਜੀ। ਕਿਉਂ ਜਾਈਏ? ਮੈਡਮ ਮੈਨੂੰ ਦਬਕੇ ਮਾਰਨ ਡਈ ਵੀ ਮੈਂ ਤੁਹਾਨੂੰ ਅਰੈਸਟ ਕਰ ਲੈਣਾ।
ਦੋਨੋਂ ਪਾਰਟੀਆਂ ਮੌਕੇ ਤੇ ਖੜੀਆਂ ਆ, ਦੋਨੋਂ ਪਾਰਟੀਆਂ ਮੌਕੇ ਤੇ ਖੜੀ। ਇਹਨਾਂ ਦੀ ਗੱਡੀ ਵੀ ਮੌਕੇ ਤੇ ਖੜੀ ਹੈ ਜੀ, ਆਹ ਗੱਡੀ ਵੀ ਮੌਕੇ ਤੇ ਖੜੀ ਹੈ।
ਉਹਨੇ ਸਿਰਫ ਵੱਡੀ ਗੱਡੀ ਦੇਖ ਲਈ, 50-60 ਲੱਖ ਦੀ ਗੱਡੀ ਦੇਖ ਲਈ, ਤਾਂ ਮੈਨੂੰ ਕਹਿੰਦੀ ਤੁਹਾਨੂੰ ਅਰੈਸਟ ਕਰਨਾ।
ਦੋਨਾਂ ਪਾਰਟੀਆਂ ਦੇ ਲਾਇਸੈਂਸ ਮੰਗੇ ਹੈਗੇ ਗਏ ਆ। ਇੱਕ ਪਾਰਟੀ ਨੇ ਲਾਇਸੈਂਸ ਦਿੱਤਾ ਹੈ ਤੇ ਦੂਜੀ ਪਾਰਟੀ ਨੇ ਲਾਇਸੈਂਸ ਨਹੀਂ ਦਿੱਤਾ ਹੈਗਾ।
ਮੈਡਮ, ਇੱਕ ਤੁਸੀਂ ਕਿਹਾ ਇੱਕ ਪਾਰਟੀ।
ਦੋਨਾਂ ਗੱਡੀਆਂ ਦੀ ਟੱਕਰ ਹੋਈ ਹੈ।
ਸਾਡੀ ਕਾਹਦੀ ਟੱਕਰ ਹੋਈ?
ਦੋਨਾਂ
ਸਾਡੀ ਤਾਂ ਗੱਡੀ ਖੜੀ ਵੀਆਈਪੀ।
ਇਹਨਾਂ ਦੇ ਕਹੇ ਮੁਤਾਬਕ ਖੜੀ ਗੱਡੀ ਦੇ ਵਿੱਚ ਇਸ ਗੱਡੀ ਨੇ ਆ ਕੇ ਗੱਡੀ ਮਾਰੀ ਹੈ।
ਆਹ ਦੇਖੋ ਗਵਾਹ।
ਦੋਨਾਂ ਪਾਰਟੀਆਂ ਦੇ ਦੋਨਾਂ ਦੇ ਕੇਸ ਨੂੰ ਇਨਵੈਸਟੀਗੇਟ ਕਰਨਾ ਹੈ। ਦੋਨਾਂ ਦੇ ਲਾਇਸੈਂਸ ਮੰਗੇ ਜਾ ਰਹੇ ਆ ਤੇ ਇਹ ਪ੍ਰਧਾਨ ਜੀ ਲਾਇਸੈਂਸ ਦੇਣ ਤੋਂ ਮਨਾ ਕਰ ਰਹੇ ਨੇ। ਕਹਿੰਦੇ ਜੀ ਮੈਂ ਪ੍ਰਧਾਨ ਹਾਂ ਤੇ ਮੈਂ ਲਾਇਸੈਂਸ ਨਹੀਂ ਦੇਣਾ।
ਯਾਰ, ਸਾਡੀ ਖੜੀ ਗੱਡੀ ਦੇ ਵਿੱਚ ਗੱਡੀ ਮਾਰਤੀ।
ਸਭ ਦੀ ਵੀਡੀਓ ਬਣਦੀ ਵੀ, ਬਣਾਓ ਵੀਡੀਓ।
ਸਾਡੀ ਗੱਡੀ ਵੀਆਈਪੀ ਖੜੀ ਆ ਉੱਥੇ ਡਿਊਟੀ ਲਈ।
ਓਕੇ।
ਇੱਕ ਬੰਦਾ ਆਇਆ ਵਾਲਾ, ਇਹਨੇ ਗੱਡੀ 'ਚ ਗੱਡੀ ਮਾਰਤੀ। ਅਸੀਂ ਆਏ ਹਾਂ, ਅਸੀਂ ਕਿਹਾ ਚਲੋ, ਮੈਡਮ ਨੂੰ ਕਿਹਾ ਵੀ ਇਹ ਗੱਡੀ ਅਸੀਂ ਥਾਣੇ ਲੈ ਜਾਓ ਸਵੇਰੇ ਗੱਲ। ਕਹਿੰਦੀ ਤੁਹਾਨੂੰ ਅਰੈਸਟ ਕਰਨਾ ਮੈਂ, ਗੱਡੀ ਦੇ ਡਰਾਈਵਰ ਦਾ ਲਾਇਸੈਂਸ ਦਿਓ। ਅਸੀਂ ਆਪਣੇ ਡਰਾਈਵਰ ਦਾ ਲਾਇਸੈਂਸ ਕਿਉਂ ਦਈਏ? ਦੱਸੋ ਵਜ੍ਹਾ? ਗੱਡੀ ਸਾਡੀ ਵੀਆਈਪੀ ਖੜੀ।
ਸਭ ਕੁਝ ਔਨ ਰਿਕਾਰਡ ਹੈ ਪ੍ਰਧਾਨ ਜੀ ਦੀ ਗੱਡੀ, ਇੱਕ ਇੱਕ ਗੱਲ ਰਿਕਾਰਡ ਕਰ ਲਓ, ਸਭ ਕੁਝ ਔਨ ਰਿਕਾਰਡ ਹੈ। ਵੀਡੀਓ ਮੇਰੀ ਬਣ ਰਹੀ ਹੈ, ਮੈਂ ਕੀ ਕਿਹਾ ਸਭ ਕੁਝ ਵੀਡੀਓ 'ਚ, ਜੋ ਪ੍ਰਧਾਨ ਜੀ ਨੇ ਮੈਨੂੰ ਕਿਹਾ ਉਹ ਵੀ ਸਭ ਕੁਝ ਵੀਡੀਓ ਦੇ ਵਿੱਚ ਹੈਗਾ।
ਮੈਡਮ, ਇਹ ਗੱਡੀ ਕਿਹਦੀ ਹੈ?
ਸਭ ਕੁਝ। ਕਿਸ ਗੱਲ ਲਈ ਅਰੈਸਟ ਕਰੀਏ?
ਤੁਸੀਂ ਕਿਹਾ ਮੈਂ ਅਰੈਸਟ ਕਰਨਾ।
ਕਿਸ ਗੱਲ ਲਈ? ਵੀਡੀਓ ਦੇ ਵਿੱਚ ਹੈਗਾ ਜੋ ਸਭ ਕੁਝ ਹੈਗਾ, ਵੀਡੀਓ ਬਣ ਰਹੀ ਹੈ, ਵੀਡੀਓ ਬਣ ਰਹੀ ਹੈ, ਸਭ ਕੁਝ ਔਨ ਰਿਕਾਰਡ ਹੈ ਜੀ, ਸਭ ਕੁਝ ਔਨ ਰਿਕਾਰਡ ਹੈ।
ਉਹ ਹੈ ਮੇਰੇ ਨੇ ਵੀ ਰਿਕਾਰਡ ਕੀਤਾ ਹੈ। ਕੋਈ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਤੂੰ ਸਾਡੀ ਧੀ ਆ, ਗੱਲ ਤਾਂ ਸੁਣ। ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ ਤੁਸੀਂ ਤੇਰੀ ਭੈਣ ਕਹੋਗੀ ਨਾ, ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਆਉਣਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਏਦਾਂ ਹੀ ਗੱਲ ਕਰਦੇ ਹੋ? ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ।
ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ। ਤੁਸੀਂ ਕਹੋ ਮੈਂ ਨਹੀਂ ਕਿਹਾ।
ਸਰ, ਚਲੋ ਛੱਡੋ, ਕਲੋਜ਼ ਕਰੋ ਨਾ ਇਸ ਮੈਟਰ ਨੂੰ, ਕੋਈ ਗੱਲ ਨਹੀਂ। ਆਪਾਂ ਉਹ ਕਹਿ ਰਹੇ ਤੁਹਾਡਾ ਪੈ ਗਈ ਗੱਲ।
ਗੱਲ ਹੋ ਗਈ।
ਬਾਕੀ ਪ੍ਰਧਾਨ ਜੀ,
ਆ ਆਪਣੀ ਮੇਰਾ ਬ੍ਰਦਰ ਆ।
ਮੈਂ ਰਜਿੰਦਰ ਕੁਮਾਰ ਸੋਤਾ।
ਗੱਲ ਕੀ ਹੋਈ?
ਗੱਲ ਸਾਡੀ ਗੱਡੀ ਸ਼ੋਭਾ ਯਾਤਰਾ ਕਰਕੇ ਇੱਕ ਸਾਈਡ ਤੇ ਵੀਆਈਪੀ ਲਾਈ ਲੋਕਾਂ ਦੀ ਸੁਰੱਖਿਆ ਲਈ।
ਠੀਕ ਹੈ।
ਇਹ ਅਮੀਰ ਜ਼ਿਆਦਾ ਆਇਆ, ਇਹਨੇ ਸਾਡੀ ਗੱਡੀ ਭੰਨ ਦਿੱਤੀ। ਅਸੀਂ ਆਏ, ਅਸੀਂ ਮੈਡਮ ਨੂੰ ਕਿਹਾ ਵੀ ਸਾਡੀ ਗੱਡੀ ਭੰਨੀ ਆ, ਜਿੱਦਾਂ ਵੀ ਕੰਮ ਇਹਨੂੰ ਥਾਣੇ ਲੈ ਜਾਓ। ਕਹਿੰਦੀ ਤੁਹਾਡੀ ਗੱਡੀ ਵੀ ਨਾਲ ਥਾਣੇ ਲੱਗ ਜਾਣੀ। ਅਸੀਂ ਵੀਆਈਪੀ ਗੱਡੀ ਪੱਟ ਕੇ ਥਾਣੇ ਲੈ ਜੀ। ਇੱਕ ਅਸੀਂ ਲੋਕਾਂ ਦੀ ਸੁਰੱਖਿਆ ਲਈ ਖੜੇ ਹਾਂ, ਠੀਕ ਹੈ। ਇੱਕ ਸਾਡੀ ਗੱਡੀ ਪੱਟ ਕੇ ਮੇਰੇ ਡਰਾਈਵਰ ਦਾ ਲਾਇਸੈਂਸ ਮੰਗਣ ਡਈ ਹੈ। ਉਹ ਬੰਦਾ ਸ਼ਰਾਬੀ, ਇਹਦਾ ਕੀ ਗੱਲ, ਮੈਂ ਸ਼ਰਾਬੀ। ਮੈਨੂੰ ਕਹਿੰਦੀ ਤੂੰ ਸ਼ਰਾਬ ਪੀਤੀ। ਮੈਂ ਵੀ ਮੈਡੀਕਲ ਕਰਾ ਲਿਆ, ਇਹ ਵੀ ਆਪਣੇ ਸਟਾਫ ਦਾ ਮੈਡੀਕਲ ਕਰਾ ਲਿਆ।
ਜਿਹੜੀ ਗੱਡੀ ਨੇ ਜਿਹੜੀ ਗੱਡੀ ਨੇ ਤੁਹਾਨੂੰ ਹਿੱਟ ਕੀਤਾ, ਉਹ ਗੱਡੀ ਕਿਹਦੀ ਹੈ?
ਮੈਂ ਅਰੈਸਟ ਕਰਨਾ ਤੁਹਾਨੂੰ। ਆਹ ਖੜੀ ਇੱਕ ਗੱਡੀ, ਮੈਡਮ ਨਾਲ ਹੀ ਘਬਰਾ ਗਈ, ਮੈਨੂੰ ਦਬਕੇ ਮਾਰਨ ਲੱਗ ਪਈ, ਮੈਂ ਤੁਹਾਨੂੰ ਅਰੈਸਟ ਕਰਕੇ ਥਾਣੇ ਲੈ ਜਾਣਾ, ਇਹ ਗੱਡੀ ਜਾਣ ਦਿਓ। ਮੈਂ ਕਿਉਂ ਜਾਣ ਦੇਵਾਂ? ਮੈਂ ਸਵੇਰੇ ਫੈਸਲਾ ਕਰਾਉਂਗੀ, ਹੁਣ ਤੁਸੀਂ ਜਾਓ ਜੀ। ਕਿਉਂ ਜਾਈਏ?
ਦੋਨੋਂ ਪਾਰਟੀਆਂ ਮੌਕੇ ਤੇ ਖੜੀਆਂ ਆ, ਦੋਨੋਂ ਪਾਰਟੀਆਂ ਮੌਕੇ ਤੇ ਖੜੀ। ਇਹਨਾਂ ਦੀ ਗੱਡੀ ਵੀ ਮੌਕੇ ਤੇ ਖੜੀ ਹੈ ਜੀ, ਆਹ ਗੱਡੀ ਵੀ ਮੌਕੇ ਤੇ ਖੜੀ ਹੈ।
ਵੱਡੀ ਗੱਡੀ ਦੇਖ
ਦੋਨੋਂ ਪਾਰਟੀਆਂ ਦੇ ਲਾਇਸੈਂਸ ਮੰਗੇ ਹੈਗੇ ਗਏ ਆ। ਇੱਕ ਪਾਰਟੀ ਨੇ ਲਾਇਸੈਂਸ ਦੇ ਦਿੱਤਾ ਹੈ ਤੇ ਦੂਜੀ ਪਾਰਟੀ ਨੇ ਲਾਇਸੈਂਸ ਨਹੀਂ ਦਿੱਤਾ ਹੈਗਾ।
ਮੈਡਮ, ਇੱਕ ਤੁਸੀਂ ਕਿਹਾ ਇੱਕ ਪਾਰਟੀ
ਦੋਨਾਂ ਗੱਡੀਆਂ ਦੀ ਟੱਕਰ ਹੋਈ ਹੈ।
ਸਾਡੀ ਗਾੜੀ ਟੱਕਰ ਨਹੀਂ, ਸਾਡੀ ਤਾਂ ਗੱਡੀ ਖੜੀ ਵੀਆਈਪੀ।
ਇਹਨਾਂ ਦੇ ਕਹੇ ਮੁਤਾਬਕ ਖੜੀ ਗੱਡੀ ਦੇ ਵਿੱਚ ਇਸ ਗੱਡੀ ਨੇ ਆ ਕੇ ਗੱਡੀ ਮਾਰੀ ਹੈ। ਦੋਨਾਂ ਪਾਰਟੀਆਂ ਦੇ, ਦੋਨਾਂ ਦੇ ਕੇਸ ਨੂੰ ਇਨਵੈਸਟੀਗੇਟ ਕਰਨਾ ਹੈ। ਦੋਨਾਂ ਦੇ ਲਾਇਸੈਂਸ ਮੰਗੇ ਜਾ ਰਹੇ ਆ ਤੇ ਇਹ ਪ੍ਰਧਾਨ ਜੀ ਲਾਇਸੈਂਸ ਦੇਣ ਤੋਂ ਮਨਾ ਕਰ ਰਹੇ ਨੇ। ਕਹਿੰਦੇ ਜੀ ਮੈਂ ਪ੍ਰਧਾਨ ਹਾਂ ਤੇ ਮੈਂ ਲਾਇਸੈਂਸ ਨਹੀਂ ਦੇਣਾ।